ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਪੈ ਰਿਹਾ ਸੀ ਮੀਂਹ ਤੇ ਬਾਹਰ ਸੀਗਾ ਮੌਸਮ ਬਹੁਤ ਹੀ ਵਧੀਆ, ਤੇ ਬੱਚਿਆਂ ਤੇ ਘਰ ਵਾਲਿਆਂ ਦੀ ਫਰਮਾਇਸ਼ ਤੇ ਅਸੀਂ ਬਣਾਉਣ ਲੱਗੇ ਸੀਗੇ ਪਕੌੜੇ। ਅਸੀਂ ਰੱਖੀ ਕੜਾਹੀ, ਵਿੱਚ ਪਾਇਆ ਸਰ੍ਹੋਂ ਦਾ ਤੇਲ, ਨਾਲ ਰੱਖੀ ਅਸੀਂ ਚਾਹ ਗਰਮਾ ਗਰਮ, ਸੌਂਫ ਇਲਾਇਚੀਆਂ ਵਾਲੀ ਚਾਹ। ਤੇ ਮੈਂ ਕਰ ਰਹੀ ਸੀ ਤਿਆਰੀ ਤੇ ਸਿਮਰਨ ਕਰ ਰਹੇ ਸੀ ਸ਼ੂਟ। ਇੱਕ ਪਾਸੇ ਮੈਂ ਬੇਸਨ ਪਾਇਆ ਕੜਾਹੀ 'ਚ, ਦੂਜੇ ਪਾਸੇ ਮੈਂ ਆਲੂ ਪਿਆਜ਼ ਕੱਟੇ। ਬੱਚੇ ਕਹਿੰਦੇ ਬ੍ਰੈਡ ਦੇ ਪਕੌੜੇ ਖਾਣੇ ਆ, ਕਈ ਜਣੇ ਕਹਿੰਦੇ ਆਲੂ ਪਿਆਜ਼ ਦੇ ਪਕੌੜੇ ਖਾਣੇ ਆ, ਤਾਂ ਫਿਰ ਸਾਨੂੰ ਮਿਕਸ ਪਕੌੜੇ ਬਣਾਉਣੇ ਹੀ ਪੈਣੇ ਸੀ। ਇਸ ਕਰਕੇ ਮੈਂ ਘੋਲਿਆ ਵੇਸਣ ਤੇ ਬਾਹਰ ਮੌਸਮ ਬਹੁਤ ਹੀ ਵਧੀਆ ਸੀ, ਬਹੁਤ ਹੀ ਨਜ਼ਾਰਾ ਆ ਰਿਹਾ ਸੀ। ਬੇਸਨ ਘੋਲਣ ਤੋਂ ਬਾਅਦ ਸਿਮਰਨ ਗਏ ਥੋੜ੍ਹਾ ਜਿਹਾ ਬਾਹਰ ਦੇਖਣ ਕਿ ਬਾਰਿਸ਼ ਕਿੰਨੀ ਕੁ ਪੈ ਰਹੀ ਹੈ, ਤਾਂ ਬੂੰਦ ਬੂੰਦ ਬਾਰਿਸ਼ ਪੈ ਰਹੀ ਸੀ, ਜਿੱਦਾਂ ਡਰਿਜ਼ਲਿੰਗ ਹੋ ਰਹੀ ਹੁੰਦੀ ਹੈ। ਐਵੇਂ ਦੀ ਬਾਰਿਸ਼ ਮੈਨੂੰ ਬਹੁਤ ਵਧੀਆ ਲੱਗਦੀ ਹੈ, ਜਦੋਂ ਹਲਕੀ ਹਲਕੀ ਬਾਰਿਸ਼ ਪੈਂਦੀ ਰਹਿੰਦੀ ਹੈ ਸਾਰਾ ਦਿਨ, ਜਿਹਨੂੰ ਕਹਿੰਦੇ ਆ ਕਿ ਝੜੀ ਲੱਗੀ ਹੈ। ਵੈਸੇ ਵੀ ਸਾਉਣ ਦੀ ਝੜੀ ਲੱਗ ਹੀ ਗਈ ਹੈ। ਤੁਸੀਂ ਸਾਰੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਉੱਥੇ ਮੌਸਮ ਦਾ ਕਿਵੇਂ ਦਾ ਹਾਲ ਹੈ ਤੇ ਕਿੰਨੀ ਕੁ ਬਾਰਿਸ਼ ਪੈ ਰਹੀ ਹੈ। ਤੇ ਸਾਡੇ ਇੱਥੇ ਤਾਂ ਬਾਰਿਸ਼ ਬਹੁਤ ਪੈ ਰਹੀ ਹੈ, 3 ਦਿਨ ਹੋ ਗਏ ਲਗਾਤਾਰ ਬਾਰਿਸ਼ ਪੈ ਰਹੀ ਹੈ। ਰਾਤੀ ਵੀ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਸੀ ਤੇ ਸਿਮਰਨ ਨੇ ਬਾਹਰੋਂ ਦੇਖਿਆ ਕਿ ਬਾਰਿਸ਼ ਵਧੀਆ ਪੈ ਰਹੀ ਹੈ ਤੇ ਮੈਨੂੰ ਕਹਿੰਦੇ ਕਿ ਬਾਰਿਸ਼ ਵਧੀਆ ਹੈ, ਜਲਦੀ ਜਲਦੀ ਪਕੌੜੇ ਬਣਾਓ। ਅਸੀਂ ਪੂਰੀ ਤਿਆਰੀ ਕਰ ਲਈ ਸੀ, ਵੇਸਣ ਘੋਲ ਲਿਆ ਸੀ, ਤੇਲ ਗਰਮ ਹੋ ਗਿਆ ਸੀ ਤੇ ਅਸੀਂ ਕੱਢੇ ਪਕੌੜੇ, ਜੋ ਕਿ ਬਹੁਤ ਹੀ ਦਿਨਾਂ ਬਾਅਦ ਕੱਢੇ ਗਏ ਸੀ, ਕਿਉਂਕਿ ਮੇਰਾ ਫੈਟੀ ਲੀਵਰ ਹੋਣ ਕਰਕੇ ਅਸੀਂ ਤਲਿਆ ਚੀਜ਼ਾਂ ਘੱਟ ਹੀ ਖਾਂਦੇ ਹਾਂ। ਪਰ ਬਹੁਤ ਟਾਈਮ ਬਾਅਦ ਹੀ ਮੈਂ ਪਕੌੜੇ ਅੱਜ ਬਣਾਏ ਆ। ਹੈਲਦੀ ਫੂਡ ਅਸੀਂ ਜ਼ਿਆਦਾ ਪ੍ਰੈਫਰ ਕਰਦੇ ਹਾਂ ਖਾਣਾ। ਤੇ ਮੈਂ ਕੱਟੇ ਪਿਆਜ਼, ਆਲੂ, ਥੋੜ੍ਹੇ ਜਿਹੇ ਆਲੂ ਪਿਆਜ਼ ਵਾਲੇ ਪਕੌੜੇ ਬਣਾਤੇ, ਕਿਉਂਕਿ ਤੁਹਾਨੂੰ ਪਤਾ ਹੈ ਬੱਚਿਆਂ ਨੂੰ ਆਲੂ ਪਿਆਜ਼ ਵਾਲੇ ਪਕੌੜੇ ਜ਼ਿਆਦਾ ਪਸੰਦ ਨੇ। ਤੇ ਤੁਹਾਡੇ 'ਚ ਵੀ ਜਿੰਨੇ ਜਣਿਆਂ ਨੂੰ ਆਲੂ ਪਿਆਜ਼ ਵਾਲੇ ਪਕੌੜੇ ਪਸੰਦ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਚਾਹ ਥੋੜ੍ਹੀ ਜਿਹੀ ਹੋ ਗਈ ਸੀ ਬੋਇਲ, ਮੈਂ ਫਟਾਫਟ ਕੀਤੀ, ਚੱਕ ਲਈ। ਇੱਧਰ ਕੱਟੇ ਆਲੂ ਤੇ ਇੰਨੇ ਨੂੰ ਸਾਡਾ ਤੇਲ ਹੋ ਗਿਆ ਗਰਮ ਤੇ ਕੜਾਹੀ 'ਚ ਪਾਏ ਬ੍ਰੈਡ ਪਕੌੜੇ ਤੇ ਮਜ਼ੇ ਨਾਲ ਅਸੀਂ ਸਰਵ ਕੀਤੇ ਮੈਂ ਸਾਰਿਆਂ ਨੂੰ। ਤੇ ਇੰਨੇ ਸਿਮਰਨ ਮੈਨੂੰ ਪੁੱਛ, ਹਾਂਜੀ, ਤੇ ਇੱਧਰ ਚਾਹ ਬਣ ਕੇ ਤਿਆਰ ਸੀ, ਚਾਹ ਸਾਡੀ ਰਿੱਝ ਗਈ ਸੀ। ਮੈਂ ਹਮੇਸ਼ਾ ਫਿੱਕੀ ਹੀ ਚਾਹ ਪੀਂਦੀ ਹਾਂ। ਪਕੌੜੇ ਤਲ ਹੋ ਰਹੇ ਸੀਗੇ ਤੇ ਸਾਰਿਆਂ ਨੂੰ ਇੰਤਜ਼ਾਰ ਸੀ ਕਿ ਕਦੋਂ ਪਕੌੜੇ ਬਣ ਕੇ ਆਉਣ, ਤੇ ਫਾਈਨਲੀ ਪਕੌੜੇ ਬਣ ਗਏ। ਅਸੀਂ ਪਾਏ ਪਲੇਟ 'ਚ, ਨਾਲ ਰੱਖੀ ਚਾਹ ਤੇ ਸਭ ਤੋਂ ਪਹਿਲਾਂ ਦਿੱਤੇ ਅਸੀਂ ਸਿਮਰਨ ਨੂੰ ਕਿ ਟੇਸਟ ਕਰਕੇ ਦੱਸੋ ਕਿਵੇਂ ਦੇ ਬਣੇ ਨੇ, ਤੇ ਉਹ ਕਹਿੰਦੇ ਕਿ ਬਹੁਤ ਹੀ ਸਵਾਦ ਬਣੇ ਨੇ। ਤੇ ਬਾਕੀ ਬੱਚਿਆਂ ਨੂੰ ਵੀ ਪਕੌੜੇ ਬਹੁਤ ਅੱਛੇ ਲੱਗੇ। ਉਸ ਤੋਂ ਬਾਅਦ ਪਕੌੜੇ ਹੋ ਗਏ ਖਤਮ, ਸਾਰਿਆਂ ਨੇ ਪੀ ਲਈ ਚਾਹ ਮਜ਼ੇ ਨਾਲ, ਬਹੁਤ ਮਜ਼ਾ ਆਇਆ। ਸਾਡੇ ਚੈਨਲ ਨੂੰ ਦੇਖਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।